ਰਾਤ ਦੇ ਬਾਰਾਂ ਵੱਜਣ ਵਾਲੇ ਹਨ। ਮੈਨੂੰ ਜ਼ਰੂਰਤ ਮਹਿਸੂਸ ਹੋਈ ਤਾਂ ਮੈਂ ਇੱਕ ਭਰਵਾਂ ਜਿਹਾ ਪੈਗ ਹੋਰ ਲਾ ਲਿਆ। ਲੋਈ ਦੀ ਬੁੱਕਲ ਮਾਰ ਕੇ ਚੁਬਾਰੇ ਤੋਂ ਬਾਹਰ ਆਇਆ ਹਾਂ। ਸਾਰਾ ਅਸਮਾਨ ਬੱਦਲਾਂ ਨੇ ਢੱਕ ਲਿਆ। ਸ਼ਾਮੀਂ ਨਜ਼ਰ ਆਉਂਦੇ ਤਾਰਿਆਂ ਨੇ ਇੱਕ ਇੱਕ ਕਰਕੇ ਬੱਦਲਾਂ ਦੀ ਬੁੱਕਲ ਮਾਰ ਲਈ ਹੈ। ਮਿਹਰਗੜ੍ਹ ਪਿੰਡ ਵੱਲ ਬਿਜਲੀ ਦੀ ਤਾਰ ਝਾਤੀ ਕਰਕੇ ਫਿਰ ਬੱਦਲਾਂ ਵਿੱਚ ਲੁਕ ਜਾਂਦੀ ਹੈ। ਮੈਂ ਸ਼ਗਨ ਨੂੰ ਚੁਬਾਰੇ ਵਿੱਚ ਇਕੱਲੀ ਛੱਡ ਕੇ ਪੌੜੀਆਂ ਉਤਰਨ ਲੱਗਿਆ ਹਾਂ। ਹੁਣ ਮੈਨੂੰ ਇਸ ਤੋਂ ਕੋਈ ਡਰ ਨਹੀਂ। ਇਸ ਦਾ ਕੋਈ ਬੋਲ ਹੁਣ ਮੇਰਾ ਕਾਲਜਾ ਨਹੀਂ ਵਿੰਨ੍ਹੇਗਾ। ਉਂਝ ਵੀ ਅੱਜ ਮੇਰੀ ਇਸ ਨਾਲ ਆਖਰੀ ਰਾਤ ਹੈ। ਇਹ ਹੁਣ ਹੋਰ ਕਿਸੇ ਦੀ ਨਹੀਂ, ਸਿਰਫ ਮੇਰੀ ਹੈ। ਕਿੰਨੀ ਦੇਰ ਦਾ ਸਿਰ ਉੱਪਰ ਚੁੱਕਿਆ ਬੋਝ ਮੈਂ ਲਾਹ ਦਿੱਤਾ। ਇਹ ਬੋਝ ਚੁੱਕ ਕੇ ਅੱਗੇ ਤੁਰਨਾ ਹੁਣ ਮੇਰੇ ਵੱਸ ਵਿੱਚ ਨਹੀਂ ਸੀ। ਮੈਂ ਥੱਕ ਗਿਆ ਸਾਂ, ਅੱਕ ਗਿਆ ਸਾਂ। ਅਸਲ ਵਿੱਚ ਇਹ ਕੰਡੇ ਮੈਂ ਆਪ ਹੀ ਬੀਜੇ ਸਨ, ਜਿਹੜੇ ਹੁਣ ਮੈਨੂੰ ਅੱਖਾਂ ਦੀਆਂ ਪਲਕਾਂ ਨਾਲ ਚੁਗਣੇ ਪੈ ਰਹੇ ਸਨ। ਉਦੋਂ ਮੇਰੀਆਂ ਅੱਖਾਂ ਤੇ ਪਤਾ ਨਹੀਂ ਕਿਹੜੀ ਕਾਲੀ ਪੱਟੀ ਬੰਨ੍ਹੀ ਗਈ ਸੀ। ਮੇਰੇ ਦਿਮਾਗ ਨੂੰ ਪਤਾ ਨਹੀਂ ਕਿਹੜਾ ਜੰਗਾਲ ਲੱਗ ਗਿਆ ਸੀ। ਮੈਂ ਕੁਝ ਨਹੀਂ ਸੋਚਿਆ ਸੀ, ਕੁਝ ਨਹੀਂ ਸਮਝਿਆ ਸੀ। ਮੇਰੇ ਉੱਤੇ ਤਾਂ ਬਸ ਇਸ ਨੂੰ ਪਾ ਲੈਣ ਦਾ ਭੂਤ ਸਵਾਰ ਸੀ। ਇਹ ਭੂਤ ਹੀ ਮੇਰੇ ਦਿਲੋਂ ਦਿਮਾਗ ਤੇ ਕਬਜ਼ਾ ਕਰੀ ਮੈਨੂੰ ਆਪਣੇ ਅਨੁਸਾਰ ਭਜਾਈ ਫਿਰਦਾ ਸੀ। ਉਦੋਂ ਮੈਂ ਇਹ ਸੋਚ ਕਦੇ ਨੇੜੇ ਨਹੀਂ ਲੱਗਣ ਦਿੱਤੀ ਸੀ ਕਿ ਇਹ ਨਾਗਣ ਮੈਨੂੰ ਹੀ ਡੱਸ ਜਾਵੇਗੀ। ਇਹ ਮੇਰੇ ਕਾਲਜ ਪੜ੍ਹਦੀ ਸੀ, ਸਾਰੇ ਕਾਲਜ ਦੀ ਟੌਪਰ। ਗਿੱਧਾ, ਡਾਂਸ, ਨਾਟਕ, ਕਵਿਤਾ, ਗੱਲ ਕੀ, ਹਰ ਇਵੈਂਟ ਵਿੱਚ ਇਹ ਬਾਜ਼ੀ ਮਾਰ ਜਾਂਦੀ ਸੀ। ਕਾਲਜ ਵਿੱਚ ਇਸ ਦੀ ਪ੍ਰਤਿਭਾ ਨਾਲੋਂ ਜ਼ਿਆਦਾ ਇਸ ਦੇ ਹੁਸਨ ਦੇ ਚਰਚੇ ਸਨ। ਦੁੱਧ ਵਰਗਾ ਰੰਗ, ਮੋਟੀਆਂ ਸੋਹਣੀਆਂ ਅੱਖਾਂ, ਤਿੱਖਾ ਨੱਕ, ਖੂਬਸੂਰਤ ਬੁੱਲ੍ਹ। ਗੱਲ ਕੀ, ਰੱਬ ਨੇ ਪਰੀਆਂ ਵਾਲੇ ਸਾਂਚੇ 'ਚ ਢਾਲ ਕੇ ਬਣਾਇਆ ਸੀ ਇਸ ਨੂੰ। ਮੇਰੇ ਤਾਂ ਪਹਿਲੇ ਦਿਨ ਇਸ ਨੂੰ ਵੇਖਦਿਆਂ ਹੀ ਹੋਸ਼ ਉੱਡ ਗਏ ਸਨ। ਮਨ 'ਚ ਸੋਚਿਆ ਸੀ, ਇੰਨਾ ਵੀ ਕੋਈ ਖੂਬਸੂਰਤ ਹੋ ਸਕਦਾ? ਖੂਬਸੂਰਤ ਤਾਂ ਇਹ ਹੁਣ ਵੀ ਬਹੁਤ ਹੈ, ਪੈਂਤੀਆਂ ਤੋਂ ਟੱਪ ਗਈ ਹੈ, ਪਰ ਹਰ ਕੋਈ ਇਸ ਦੇ ਵੀਹਾਂ ਦੀ ਹੋਣ ਦਾ ਭੁਲੇਖਾ ਖਾ ਜਾਂਦਾ। ਮੇਰੇ ਯਾਦ ਹੈ, ਜਦੋਂ ਇਹ ਇੱਕ ਦਿਨ ਬੇਟੇ ਦੇ ਸਕੂਲ ਦੇ ਫੰਕਸ਼ਨ ਤੇ ਗਈ ਸੀ ਤਾਂ ਨਾਲ ਬੈਠੀ ਔਰਤ ਇਸ ਨੂੰ ਬੋਲੀ ਸੀ, ਤੂੰ ਇਸ ਦੀ ਵੱਡੀ ਭੈਣ ਆ? ਇਹ ਹੱਸ ਪਈ। ਜਦੋਂ ਇਸ ਨੇ ਉਸ ਔਰਤ ਨੂੰ ਸੱਚ ਦੱਸਿਆ ਤਾਂ ਉਸ ਦੀਆਂ ਤਾਂ ਹੈਰਾਨੀ 'ਚ ਅੱਖਾਂ ਟੱਡੀਆਂ ਹੀ ਰਹਿ ਗਈਆਂ ਸਨ। ਇਵੇਂ ਹੀ ਕਾਲਜ ਵਿੱਚ ਪਹਿਲੀ ਵਾਰ ਇਸ ਨੂੰ ਵੇਖਦਿਆਂ ਮੇਰੀਆਂ ਵੀ ਅੱਖਾਂ ਟੱਡੀਆਂ ਰਹਿ ਗਈਆਂ ਸਨ। ਕੁਝ ਦਿਨਾਂ ਬਾਅਦ ਮੈਂ ਇਸ ਦੇ ਇਸ਼ਕ ਦੇ ਅਸਮਾਨੀ ਚੜ੍ਹਿਆ ਧਰਤੀ ਉੱਪਰ ਪਟਕ ਪਿਆ ਸਾਂ, ਜਦ ਮੈਂ ਇਸ ਨੂੰ ਕਿਸੇ ਮੁੰਡੇ ਨਾਲ ਘੁੰਮਦਿਆਂ ਵੇਖਿਆ। ਕੁਝ ਦਿਨਾਂ ਬਾਅਦ ਮੈਨੂੰ ਪਤਾ ਲੱਗ ਗਿਆ ਕਿ ਇਹਨਾਂ ਦੇ ਇਸ਼ਕ ਨੂੰ ਚੌਥਾ ਸਾਲ ਚੱਲ ਰਿਹਾ। ਹੁਣ ਇਹ ਐਮ ਏ ਪੰਜਾਬੀ ਦੇ ਭਾਗ ਪਹਿਲੇ ਵਿੱਚ ਸੀ ਤੇ ਮੈਂ ਹੁਣੇ ਨਵਾਂ-ਨਵਾਂ ਬੀ ਏ ਭਾਗ ਪਹਿਲੇ ਵਿੱਚ ਆਇਆ ਸਾਂ। ਮੇਰਾ ਪਿੰਡ ਇਸ ਸ਼ਹਿਰ ਤੋਂ ਸਿਰਫ ਦੋ ਕਿਲੋਮੀਟਰ ਹੈ। ਇਹ ਇਸੇ ਸ਼ਹਿਰ ਦੀ ਹੈ ਤੇ ਇਸ ਦਾ ਰਾਂਝਾ ਵੀ। ਇਸ ਦੀ ਇਸ਼ਕ ਕਹਾਣੀ ਨੇ ਮੈਨੂੰ ਦੋ ਕੁ ਦਿਨ ਉਦਾਸ ਕੀਤਾ ਤੇ ਫਿਰ ਦਿਲ ਨੇ ਇਸ ਗੱਲ ਤੇ ਗਰਾਰੀ ਅੜਾ ਲਈ ਸੀ ਕਿ ਇਸ ਬਾਣੀਏ ਤੋਂ ਇਸ ਨੂੰ ਖੋਹ ਕੇ ਹਟਣਾ, ਚਾਹੇ ਕੁਝ ਵੀ ਕਰਨਾ ਪਵੇ। ਮੈਂ ਹਰ ਸਮੇਂ ਉੱਠਦਾ, ਬੈਠਦਾ, ਖਾਂਦਾ, ਪੀਂਦਾ ਇਸ ਨੂੰ ਫਸਾਉਣ ਲਈ ਜਾਲ ਬੁਣਦਾ ਰਹਿੰਦਾ। ਮੇਰੀ ਕਲਪਨਾ ਵਿੱਚ ਉਹ ਮੇਰੇ ਮੋਟਰਸਾਈਕਲ ਦੇ ਪਿੱਛੇ ਬੈਠੀ ਦਿਸਦੀ ਜਾਂ ਕੰਟੀਨ ਵਿੱਚ ਬੈਠੀ ਮੇਰੇ ਨਾਲ ਚਾਹ ਦੀਆਂ ਚੁਸਕੀਆਂ ਲੈ ਰਹੀ ਹੁੰਦੀ, ਪਰ ਅਸਲ ਵਿੱਚ ਇਹ ਚਲਾਕ ਮੱਛੀ ਵਾਂਗ ਮੇਰੇ ਹੱਥ ਨਹੀਂ ਆ ਰਹੀ ਸੀ।
ਹਾਂ, ਇੰਨੀ ਕੁ ਪ੍ਰਾਪਤੀ ਤਾਂ ਮੈਂ ਕਰ ਲਈ ਸੀ ਕਿ ਇਸ ਦੀ ਐਮ ਏ ਪੂਰੀ ਹੋਣ ਤੱਕ ਮੈਂ ਇਸ ਦਾ ਚੰਗਾ ਦੋਸਤ ਬਣ ਗਿਆ ਸਾਂ। ਇਸ ਦੇ ਘਰ ਵੀ ਕਈ ਗੇੜੇ ਲਾ ਆਇਆ ਸਾਂ। ਘਰ ਵਾਲੇ ਵੀ ਮੇਰੇ ਨਾਲ ਚੰਗਾ ਘੁਲ ਮਿਲ ਗਏ ਸਨ। ਇਸ ਦੇ ਛੋਟੇ ਭਰਾ ਨਾਲ ਵੀ ਮੈਂ ਦੋਸਤੀ ਗੰਢ ਲਈ ਸੀ। ਕਿੰਨਾ ਕੁਝ ਜਰਿਆ ਸੀ ਮੈਂ ਇਸ ਦੇ ਲਈ, ਪਰ ਇਸ ਨੇ ਕੀ ਕੀਤਾ? ਮੇਰਾ ਪਿੱਛਾ ਤਕਾਉਂਦੀ ਰਹੀ, ਮੇਰੇ ਨਾਲ ਧੋਖਾ ਕਰਦੀ ਰਹੀ। ਮੈਂ ਇਸ ਨੂੰ ਪਾ ਲਿਆ ਤਾਂ ਇਸ ਦੀਆਂ ਪਿਛਲੀਆਂ ਸਭ ਭੁੱਲ ਗਿਆ ਸਾਂ, ਪਰ ਇਹ ਤਾਂ ਸੱਪਣੀ ਨਿਕਲੀ, ਸੱਪਣੀ। ਮੈਂ ਦੁੱਧ ਪਿਆਉਂਦਾ ਰਿਹਾ, ਮੇਰੇ ਹੀ ਡੰਗ ਮਾਰਦੀ ਰਹੀ। ਕਸੂਰ ਮੇਰਾ ਵੀ ਹੈ। ਮੈਂ ਇਹ ਗੱਲਾਂ ਉਦੋਂ ਨਹੀਂ ਸੋਚੀਆਂ ਸਨ। ਉਦੋਂ ਤਾਂ ਬਸ। ਮੇਰੇ ਯਾਦ ਹੈ ਜਦੋਂ ਇਸ ਦੀ ਇਹਦੇ ਰਾਂਝੇ ਨਾਲ ਲੜਾਈ ਹੋਈ। ਇਸ ਲੜਾਈ ਦੀ ਸਭ ਤੋਂ ਵੱਧ ਖੁਸ਼ੀ ਤੇ ਫਾਇਦਾ ਤਾਂ ਮੈਨੂੰ ਹੋਇਆ ਸੀ। ਮੇਰਾ ਖੁਸ਼ੀ ਵਿੱਚ ਧਰਤੀ ਤੇ ਪੈਰ ਨਹੀਂ ਲੱਗਦਾ ਸੀ। ਜਿਸ ਗੱਲ ਦੀ ਮੈਂ ਕਲਪਨਾ ਕਰਦਾ ਹੁੰਦਾ ਸਾਂ, ਉਹੀ ਹੋ ਗਈ ਸੀ। ਇਸ ਦੇ ਰਾਂਝੇ ਦੇ ਘਰ ਵਾਲੇ ਅੰਤਰਜਾਤੀ ਕਰਕੇ ਇਹਨਾਂ ਦੇ ਵਿਆਹ ਲਈ ਚਿੱਟਾ ਜਵਾਬ ਦੇ ਗਏ ਸਨ। ਇਹ ਮਜ਼੍ਹਬੀਆਂ ਦੀ ਕੁੜੀ ਤੇ ਉਹ ਧਨਾਢ ਬਾਣੀਆ। ਜਦੋਂ ਇਹਦੇ ਰਾਂਝੇ ਨੇ ਆਪਣੇ ਘਰ ਵਾਲਿਆਂ ਦੀ ਰਾਏ ਇਸ ਨੂੰ ਦੱਸੀ ਤਾਂ ਇਹ ਉਸ ਨਾਲ ਸਦਾ ਲਈ ਤੋੜ ਆਈ। ਬਾਣੀਆਂ ਨੇ ਦੋ ਤਿੰਨ ਮਹੀਨਿਆਂ ਬਾਅਦ ਮੁੰਡੇ ਦਾ ਵਿਆਹ ਕਰ ਲਿਆ। ਲੋਹਾ ਗਰਮ ਸੀ। ਮੈਨੂੰ ਇਸ ਸਮੇਂ ਸੱਟ ਮਾਰਨ ਦੀ ਲੋੜ ਸੀ ਤੇ ਮੈਂ ਹੰਢੇ ਵਰਤੇ ਲੁਹਾਰ ਵਾਂਗ ਐਨ ਮੌਕੇ ਤੇ ਸਹੀ ਸੱਟ ਮਾਰੀ। ਮੈਂ ਇਹਨਾਂ ਦੇ ਘਰ ਥੋੜ੍ਹੇ-ਥੋੜ੍ਹੇ ਸਮੇਂ ਬਾਅਦ ਜਾਣ ਲੱਗਿਆ ਤੇ ਇਸ ਨਾਲ ਹਮਦਰਦੀ ਕਰਦਾ। ਇੱਕ ਦਿਨ ਇਹ ਮੇਰੇ ਗਲ ਨੂੰ ਚਿੰਬੜ ਕੇ ਰੋਣ ਲੱਗ ਪਈ ਤੇ ਫਿਰ ਤਾਂ ਮੈਂ ਇਸ ਨੂੰ ਚੁੰਬਕ ਵਾਂਗ ਚਿੰਬੜ ਗਿਆ। ਮੈਂ ਇਹਨੂੰ ਆਪਣੇ ਨਾਲ ਵਿਆਹ ਕਰਾਉਣ ਦਾ ਪ੍ਰਸਤਾਵ ਰੱਖਿਆ ਤਾਂ ਇਹ ਝੱਟ ਮੰਨ ਗਈ। ਆਪਣੇ ਘਰ ਵਾਲਿਆਂ ਨੂੰ ਮੈਂ ਹੌਲੀ-ਹੌਲੀ ਮਨਾ ਲਿਆ। ਮੈਂ ਹੇਠਾਂ ਉਤਰ ਆਇਆ ਹਾਂ। ਹੇਠਲੇ ਬੈੱਡਰੂਮ ਦੀ ਕੰਧ ਉੱਪਰ ਸਾਡੇ ਵਿਆਹ ਵਾਲੀ ਤਸਵੀਰ ਲਟਕ ਰਹੀ ਹੈ। ਇਹ ਮੇਰੇ ਤੇ ਆਪਣੀ ਵੱਡੀ ਭੈਣ ਦੇ ਵਿਚਕਾਰ ਖੜ੍ਹੀ ਹੈ। ਇਸ ਦੀ ਭੈਣ ਨੂੰ ਵੇਖਦਿਆਂ ਮੇਰੇ ਇੱਕ ਗੱਲ ਯਾਦ ਆ ਗਈ ਹੈ। ਇਸ ਨੇ ਇੱਕ ਦਿਨ ਦੱਸਿਆ ਸੀ ਕਿ ਅਸੀਂ ਮੇਰੀ ਭੈਣ ਦੇ ਵਿਆਹ ਵਿੱਚ ਬੌਬੀ ਨੂੰ ਵੀ ਬੁਲਾਇਆ ਸੀ। ਉਸ ਦਿਨ ਮੈਂ ਤੇ ਬੌਬੀ ਨੇ ਜੋ ਡਾਂਸ ਕੀਤਾ, ਸਾਰਿਆਂ ਨੇ ਮੂੰਹ ਵਿੱਚ ਉਂਗਲਾਂ ਪਾ ਲਈਆਂ ਸਨ। ਹੁਣ ਉਸ ਦੀ ਗੱਲ ਨਾ ਛੇੜਿਆ ਕਰ, ਮੈਂ ਖਿਝੇ ਹੋਏ ਨੇ ਕਿਹਾ। ਐਂ ਕੀ ਹੁੰਦਾ, ਹੁਣ ਤਾਂ ਮੇਰੀ ਕੀਮਤੀ ਚੀਜ਼ ਤੂੰ ਐ। ਇਸ ਨੇ ਮੇਰੇ ਗਲ ਬਾਹਾਂ ਪਾ ਕੇ ਮੈਨੂੰ ਚੁੰਮ ਲਿਆ ਸੀ। ਮੈਂ ਫੋਟੋ ਨੂੰ ਧਿਆਨ ਨਾਲ ਵੇਖਣ ਲੱਗਿਆ ਹਾਂ। ਸਭ ਤੋਂ ਵੱਧ ਮੇਰਾ ਧਿਆਨ ਸ਼ਗੁਨ ਦੀ ਠੋਡੀ ਵਾਲੇ ਦਾਗ ਨੇ ਖਿੱਚਿਆ। ਮੈਂ ਇੱਕ ਟੱਕ ਇਸ ਦਾਗ ਵੱਲ ਵੇਖਣ ਲੱਗਦਾ ਹਾਂ। ਇਹ ਹੋਰ ਵਿਰਾਟ ਰੂਪ ਲੈਣ ਲੱਗਦਾ ਹੈ, ਵੱਡੇ ਤੇ ਡੂੰਘੇ ਖੂਹ ਵਰਗਾ। ਮੈਨੂੰ ਲੱਗਦਾ ਜਿਵੇਂ ਮੈਂ ਇਸੇ ਖੂਹ ਵਿੱਚ ਡੁੱਬ ਕੇ ਮਰ ਰਿਹਾ ਹੋਵਾਂ। ਮੈਂ ਬਚਾਅ ਲਈ ਆਵਾਜ਼ਾਂ ਮਾਰ ਰਿਹਾ, ਪਰ ਮੈਨੂੰ ਬਚਾਉਣ ਲਈ ਕੋਈ ਨਹੀਂ ਆ ਰਿਹਾ। ਮੈਂ ਖਿਆਲਾਂ ਚੋਂ ਨਿਕਲਿਆ ਹਾਂ। ਮੇਰੇ ਯਾਦ ਆਇਆ, ਮੈਂ ਇੱਕ ਦਿਨ ਇਸ ਨੂੰ ਪੁੱਛਿਆ ਸੀ, ਤੇਰੇ ਇਹ ਦਾਗ ਕਿਵੇਂ ਪੈ ਗਿਆ? ਇਸ ਨੇ ਇੱਕ ਪਲ ਮੇਰੇ ਵੱਲ ਦੇਖਿਆ ਤੇ ਫਿਰ ਜਿਵੇਂ ਕਿਤੇ ਦੂਰ ਗਵਾਚ ਗਈ ਹੋਵੇ। ਇਹ ਦਾਗ ਬੌਬੀ ਨੇ ਪਵਾਇਆ ਸੀ। ਮੈਨੂੰ ਕਹਿੰਦਾ ਮੈਂ ਤੈਨੂੰ ਬੁਲਟ ਚਲਾਉਣਾ ਸਿਖਾਉਣਾ। ਮੈਨੂੰ ਮੱਲੋ ਮੱਲੀ ਬੁਲਟ ਫੜਾ ਕੇ ਆਪ ਪਿੱਛੇ ਬੈਠ ਗਿਆ। ਪਿੱਛੋਂ ਦੀ ਮੇਰੇ ਹੱਥਾਂ ਨਾਲ ਮੋਟਰਸਾਈਕਲ ਦੇ ਹੈਂਡਲਾਂ ਨੂੰ ਹੱਥ ਪਾ ਲਏ। ਜਦੋਂ ਉਹਨੇ ਹੱਥ ਛੱਡੇ, ਮੈਥੋਂ ਬੁਲਟ ਸੰਭਲਿਆ ਨਾ ਤੇ ਉਹ ਜਾ ਕੇ ਡਿਵਾਈਡਰ ਵਿੱਚ ਵੱਜਿਆ। ਮੈਂ ਉੱਪਰ ਦੀ ਡਿਵਾਈਡਰ ਤੇ ਜਾ ਡਿੱਗੀ। ਮੇਰੀ ਠੋਡੀ ਡਿਵਾਈਡਰ ਦੀ ਨੁੱਕਰ ਨਾਲ ਵੱਜ ਕੇ ਲਹੂ ਲੁਹਾਨ ਹੋ ਗਈ। ਫਿਰ ਉਹ ਮੈਨੂੰ ਡਾਕਟਰ ਦੇ ਲੈ ਗਿਆ। ਪੂਰੇ ਪੰਜ ਟਾਂਕੇ ਲੱਗੇ। ਮੈਨੂੰ ਕਹਿੰਦਾ, ਇਹ ਆਪਣੇ ਪਿਆਰ ਦੀ ਸਦਾ ਰਹਿਣ ਵਾਲੀ ਨਿਸ਼ਾਨੀ ਹੈ। ਝੱਲੂ।
ਉਹ ਗੱਲ ਦੱਸਦੀ ਮਿੰਨਾ ਜਿਹਾ ਮੁਸਕਰਾ ਪਈ। ਮੈਨੂੰ ਜਾਪਿਆ ਜਿਵੇਂ ਇਸ ਦਾਗ ਨੇ ਫਨੀਅਰ ਬਣ ਕੇ ਮੇਰੇ ਡੰਗ ਮਾਰ ਦਿੱਤਾ ਹੋਵੇ। ਉਸ ਦਿਨ ਤੋਂ ਬਾਅਦ ਜਦੋਂ ਵੀ ਉਹ ਦਾਗ ਮੇਰੇ ਨਜ਼ਰ ਆਉਂਦਾ, ਮੇਰੇ ਡੰਗ ਮਾਰਨ ਲੱਗਦਾ। ਇਹਨਾਂ ਜ਼ਹਿਰੀ ਡੰਗਾਂ ਤੋਂ ਅੱਕੇ ਨੇ ਇੱਕ ਦਿਨ ਮੈਂ ਕਹਿ ਦਿੱਤਾ ਸੀ ਕਿ ਤੇਰੀ ਪਲਾਸਟਿਕ ਸਰਜਰੀ ਕਰਵਾ ਦਿੰਦਾ, ਪਰ ਇਹ ਨਹੀਂ ਮੰਨੀ। ਹੱਸ ਕੇ ਕਹਿੰਦੀ, ਇਹ ਕੀ ਕਹਿੰਦਾ, ਇਹ ਤਾਂ ਸਗੋਂ ਚੰਗਾ, ਜੇ ਗਵਾਚ ਗਈ ਤਾਂ ਇਸ ਦਾਗ ਦੀ ਨਿਸ਼ਾਨੀ ਤੋਂ ਲੱਭਣੀ ਸੌਖੀ ਹੋ ਜਾਊ। ਮੈਨੂੰ ਜਾਪਦਾ ਇਹ ਤਾਂ ਮੈਨੂੰ ਲੱਭੀ ਨਹੀਂ, ਮੈਂ ਆਪ ਹੀ ਭਰਮ ਪਾਲ ਲਿਆ ਸੀ। ਇਹ ਭਰਮ ਵਿਆਹ ਤੋਂ ਬਾਅਦ ਸ਼ੀਸ਼ੇ ਵਾਂਗ ਟੁੱਟ ਕੇ ਖਿੱਲਰ ਗਿਆ ਸੀ, ਜਦੋਂ ਇੱਕ ਦਿਨ ਮੈਨੂੰ ਸਕੂਲ ਤੁਰਨ ਲੱਗੇ ਨੂੰ ਡੀਪੀਈ ਦਾ ਫੋਨ ਆ ਗਿਆ ਸੀ ਕਿ ਅੱਜ ਛੁੱਟੀ ਹੈ। ਮੈਂ ਕੱਪੜੇ ਬਦਲਣ ਲੱਗ ਪਿਆ। ਇਸ ਨੂੰ ਅਚਾਨਕ ਕਿਸੇ ਦਾ ਫੋਨ ਆਇਆ ਤਾਂ ਮੈਂ ਇਸ ਦੇ ਚਿਹਰੇ ਦਾ ਰੰਗ ਬਦਲਦਾ ਵੇਖ ਲਿਆ। ਇਹ ਮੇਰੇ ਕੋਲੋਂ ਅੱਖਾਂ ਚੁਰਾਉਂਦੀ ਉਂਝ ਹੀ ਹੂੰ ਹਾਂ ਕਰਦੀ ਰਹੀ ਤੇ ਫਿਰ ਫੋਨ ਕੱਟ ਦਿੱਤਾ। ਮੈਂ ਵੀ ਸਮਝ ਗਿਆ ਇਹ ਹੂੰ ਹਾਂ ਕਿੰਨੀ ਨਕਲੀ ਸੀ। ਮੈਂ ਕੁਝ ਨਹੀਂ ਬੋਲਿਆ। ਜਦੋਂ ਮੌਕਾ ਮਿਲਿਆ ਤਾਂ ਉਹ ਨੰਬਰ ਆਪਣੇ ਮੋਬਾਈਲ ਵਿੱਚ ਨੋਟ ਕਰ ਲਿਆ। ਕਈ ਦਿਨ ਤੁਰ ਫਿਰ ਕੇ ਮੈਂ ਉਹ ਡਿਟੇਲ ਕਢਵਾ ਲਈ। ਉਹ ਨੰਬਰ ਬੌਬੀ ਦਾ ਸੀ ਤੇ ਹਰ ਰੋਜ਼ ਲੰਬੀਆਂ ਗੱਲਾਂ ਹੁੰਦੀਆਂ ਸਨ। ਮੈਂ ਸਭ ਸਬੂਤ ਇਸ ਦੇ ਮੂੰਹ ਤੇ ਲਿਆ ਮਾਰੇ। ਇਹ ਪੈਰੀਂ ਡਿੱਗੇ, ਮਾਫੀਆਂ ਮੰਗੇ। ਇਸ ਦੇ ਘਰਦਿਆਂ ਨੂੰ ਗੱਲ ਦੱਸੀ ਤਾਂ ਇਸ ਦਾ ਪਿਓ ਮੇਰੇ ਪੈਰੀਂ ਪੱਗ ਰੱਖਣ ਲੱਗਿਆ। ਮੇਰੇ ਸਾਲ ਭਰ ਦੇ ਬੇਟੇ ਗੁਰਨੂਰ ਦਾ ਵਾਸਤਾ ਪਾਇਆ। ਗੁਰਨੂਰ ਨੇ ਮੇਰੇ ਵੀ ਹੱਥ ਬੰਨ੍ਹ ਦਿੱਤੇ। ਮੈਂ ਮੰਨ ਗਿਆ। ਇਹ ਜ਼ਹਿਰੀ ਨਾਗਣ ਫਿਰ ਮੇਰੇ ਘਰ ਆ ਗਈ। ਬਾਹਰ ਬਿਜਲੀ ਕੜਕੀ ਹੈ। ਫੋਟੋ ਤੋਂ ਮੇਰੀ ਸੁਰਤ ਉਖੜੀ ਹੈ। ਮੈਂ ਆਪਣੇ ਚਿਹਰੇ ਤੇ ਹੱਥ ਫੇਰਿਆ। ਉਹ ਇਹ ਕੀ? ਮੈਨੂੰ ਆਪਣਾ ਚਿਹਰਾ ਬੜਾ ਅਜੀਬ ਲੱਗਿਆ। ਮੈਂ ਕੰਧ ਵਿਚਲੇ ਸ਼ੀਸ਼ੇ ਵਿੱਚ ਆਪਣਾ ਚਿਹਰਾ ਵੇਖਦਾ ਹਾਂ। ਨਹੀਂ, ਮੈਨੂੰ ਭੁਲੇਖਾ ਪੈ ਗਿਆ ਸੀ। ਮੈਂ ਗੁਰਦੀਪ ਹੀ ਹਾਂ, ਪਹਿਲਾਂ ਵਾਂਗ ਦਾੜ੍ਹੀ ਕੇਸ ਵਾਲਾ। ਤੁਸੀਂ ਕਲੀਨ ਸ਼ੇਵ ਹੋ ਜਾਓ ਡੀਅਰ, ਤੇਰੀ ਦਾੜ੍ਹੀ ਤੇ ਪੱਗ ਬੜੀ ਆਊਟ ਲੱਗਦੀ ਆ। ਸਾਡੇ ਵਿਆਹ ਤੋਂ ਪਹਿਲਾਂ ਸ਼ਗਨ ਨੇ ਮੈਨੂੰ ਕਿਹਾ ਸੀ। ਮੈਂ ਉਸ ਦੀ ਗੱਲ ਨੂੰ ਸਿਰ ਮੱਥੇ ਮੰਨ ਕੇ ਆਪਣੀ ਪੱਗ ਨੂੰ ਅਲਵਿਦਾ ਕਹਿ ਦਿੱਤੀ, ਦਾੜ੍ਹੀ ਕਟਾ ਦਿੱਤੀ। ਜਿਸ ਦਿਨ ਮੈਂ ਕਲੀਨ ਸ਼ੇਵ ਹੋ ਕੇ ਪਹਿਲੇ ਦਿਨ ਇਸ ਕੋਲ ਆਇਆ ਤਾਂ ਇਹ ਖੁਸ਼ੀ ਵਿੱਚ ਚੀਕ ਹੀ ਪਈ ਸੀ। ਵਾਓ, ਤੁਸੀਂ ਤਾਂ ਬਿਲਕੁਲ। ਇਹ ਅਚਾਨਕ ਰੁਕ ਗਈ ਤੇ ਫਿਰ ਕੁਝ ਵਕਫੇ ਬਾਅਦ ਬੋਲੀ, ਅਮੀਰ ਖਾਨ ਲੱਗਦੇ ਹੋ। ਉਸ ਵਕਫੇ ਵਾਲੀ ਖਾਲੀ ਥਾਂ ਮੈਂ ਹੁਣ ਭਰੀ ਹੈ। ਉਹ ਇਹ ਕਹਿੰਦੀ ਹੋਵੇਗੀ, ਤੁਸੀਂ ਤਾਂ ਬਿਲਕੁਲ ਬੌਬੀ ਲੱਗਦੇ ਹੋ, ਪਰ ਐਨ ਮੌਕੇ ਤੇ ਉਸਨੇ ਆਪਣੇ ਆਪ ਨੂੰ ਰੋਕ ਲਿਆ ਹੋਵੇਗਾ। ਫਿਰ ਜਦੋਂ ਇਸ ਦੀ ਫੋਨ ਵਾਲੀ ਘਟਨਾ ਘਟੀ ਤਾਂ ਮੈਨੂੰ ਚਾਨਣ ਹੋਇਆ ਕਿ ਇਹ ਤਾਂ ਮੇਰੇ ਵਿੱਚੋਂ ਦੀ ਉਸ ਬਾਣੀਏ ਨੂੰ ਵੇਖ ਰਹੀ ਸੀ। ਫਿਰ ਮੈਨੂੰ ਹਰ ਰੋਜ਼ ਆਪਣੇ ਚਿਹਰੇ ਵਿੱਚੋਂ ਬੌਬੀ ਦਿਸਣ ਲੱਗਿਆ। ਮੈਂ ਜਦ ਵੀ ਸ਼ੀਸ਼ੇ ਅੱਗੇ ਖੜਦਾ, ਸ਼ੀਸ਼ੇ ਵਿੱਚ ਮੇਰੀ ਥਾਂ ਬੌਬੀ ਖੜਿਆ ਨਜ਼ਰ ਆਉਂਦਾ। ਉਸ ਦਾ ਚਿਹਰਾ ਆਪਣੀਆਂ ਅੱਖਾਂ ਤੋਂ ਦੂਰ ਕਰਨ ਲਈ ਮੈਂ ਮੁੜ ਦਾੜ੍ਹੀ ਕੇਸ ਰੱਖ ਲਏ ਸਨ।
ਬਾਹਰ ਬਿਜਲੀ ਨੇ ਫੇਰ ਗੜਗੜ ਕੀਤਾ। ਬੱਦਲਾਂ ਵੱਲੋਂ ਚਾਨਣ ਦੀਆਂ ਤਾਰਾਂ ਧਰਤੀ ਵੱਲ ਉੱਲਰੀਆਂ ਹਨ। ਵਿਹੜੇ ਵਿੱਚ ਪਾਣੀ ਹੀ ਪਾਣੀ ਲਿਸ਼ਕ ਰਿਹਾ ਹੈ। ਮੈਂ ਉੱਪਰ ਜਾਣਾ ਚਾਹੁੰਦਾ ਹਾਂ, ਪਰ ਇੰਨੇ ਮੀਂਹ ਵਿੱਚ। ਮੈਂ ਕੋਈ ਕੱਪੜਾ ਲੱਭਦਾ ਹਾਂ, ਫਿਰ ਉਸ ਦੀ ਬੁੱਕਲ ਮਾਰ ਕੇ ਮੀਂਹ ਪੈਂਦੇ ਵਿੱਚ ਹੀ ਪੌੜੀਆਂ ਚੜ੍ਹਨ ਲੱਗਦਾ ਹਾਂ। ਚੁਬਾਰੇ ਦਾ ਬਾਹਰ ਵੜਦਿਆਂ ਹੀ ਮੇਰੀ ਸਾਹਮਣੀ ਕੰਧ ਉੱਪਰ ਨਜ਼ਰ ਚਲੀ ਜਾਂਦੀ ਹੈ। ਕੰਧ ਉੱਪਰ ਪੇਂਟਿੰਗ ਟੰਗੀ ਹੈ। ਪੇਂਟਿੰਗ ਵਿੱਚ ਇੱਕ ਜੋੜਾ ਆਪਣੇ ਚਾਰੇ ਹੱਥਾਂ ਨਾਲ ਇੱਕ ਨਿੱਕੇ ਪੌਦੇ ਨੂੰ ਪਾਣੀ ਦੇ ਰਿਹਾ। ਇਹ ਪੇਂਟਿੰਗ ਮੈਂ ਸ਼ਗਨ ਦੇ ਜਨਮ ਦਿਨ ਵੇਲੇ ਲਿਆ ਕੇ ਦਿੱਤੀ ਸੀ। ਉਦੋਂ ਮੁੰਡਾ ਗੁਰਨੂਰ ਚਾਰ ਕੁ ਮਹੀਨਿਆਂ ਦਾ ਸੀ। ਇਸ ਦੇ ਜਨਮ ਦਿਨ ਵਾਲੇ ਦਿਨ ਸਾਡੀਆਂ ਜਨਮ ਦਿਨ ਮਨਾਉਣ ਬਾਰੇ ਗੱਲਾਂ ਛਿੜ ਪਈਆਂ। ਇਸ ਨੇ ਆਪਣੇ ਨਿੱਕੇ ਹੁੰਦਿਆਂ ਵੇਲੇ ਦੀਆਂ ਯਾਦਾਂ ਸਾਂਝੀਆਂ ਕੀਤੀਆਂ। ਫਿਰ ਇਹ ਅਚਾਨਕ ਬੋਲੀ, ਤੈਨੂੰ ਇੱਕ ਗੱਲ ਦੱਸਾਂ ਜੇ ਗੁੱਸਾ ਨਾ ਮੰਨੇ? ਹਾਂ ਹਾਂ ਦੱਸ, ਕੋਈ ਗੱਲ ਨਹੀਂ। ਮੈਨੂੰ ਇਹ ਵੀ ਗੱਲ ਜਾਣਨ ਦੀ ਤਾਂਘ ਹੋ ਗਈ ਸੀ। ਇੱਕ ਵਾਰ ਮੇਰੇ ਜਨਮ ਦਿਨ ਵਾਲੇ ਦਿਨ ਬੌਬੀ ਕਹਿੰਦਾ, ਆਪਾਂ ਤੇਰਾ ਜਨਮ ਦਿਨ ਸੈਲੀਬ੍ਰੇਟ ਕਰਨਾ। ਉਹ ਮੈਨੂੰ ਬੁਲਟ ਤੇ ਬਿਠਾ ਕੇ ਆਪਣੇ ਦੋਸਤ ਦੇ ਘਰ ਲੈ ਗਿਆ। ਉਸ ਦੇ ਘਰ ਸਾਡੇ ਤਿੰਨਾਂ ਤੋਂ ਬਿਨਾਂ ਕੋਈ ਨਹੀਂ ਸੀ। ਕਮਰੇ ਦੀ ਬਹੁਤ ਬਹੁਤ ਸਜਾਵਟ ਕੀਤੀ ਹੋਈ ਸੀ। ਵਾਓ! ਲੜੀਆਂ ਨਾਲ ਸਾਰਾ ਕਮਰਾ ਸਜਾਇਆ ਹੋਇਆ। ਬੈੱਡ ਉੱਪਰ ਗੁਲਾਬ ਦੀਆਂ ਪੱਤੀਆਂ। ਬਸ ਬਸ ਰਹਿਣ ਦੇ, ਤੈਨੂੰ ਕਿੰਨੇ ਵਾਰੀ ਕਿਹਾ ਕਿ ਉਹਦੀ ਗੱਲ ਨਾ ਛੇੜਿਆ ਕਰ। ਮੈਂ ਭਖ ਗਿਆ। ਅੰਦਰੋਂ ਸੇਕ ਮੇਰੇ ਸਿਰ ਵੱਲ ਚੜ੍ਹਨ ਲੱਗਿਆ। ਮੇਰੇ ਦਿਮਾਗ ਵਿੱਚ ਅਣਦੇਖੀ ਫਿਲਮ ਬਣਨ ਲੱਗੀ। ਪਹਿਲਾਂ ਇਹਨਾਂ ਨੇ ਜਨਮ ਦਿਨ ਮਨਾਇਆ ਹੋਵੇਗਾ, ਫਿਰ ਗੁਲਾਬ ਦੀਆਂ ਪੱਤੀਆਂ ਵਾਲੇ ਬੈੱਡ ਉੱਪਰ। ਮੈਂ ਆਪਣੇ ਹੋਸ਼ ਖੋ ਬੈਠਾ, ਜਿਵੇਂ ਮੈਂ ਹੁਣੇ ਚੱਕਰ ਖਾ ਕੇ ਡਿੱਗ ਪਵਾਂਗਾ। ਸ਼ਗਨ ਵੀ ਮੇਰੀ ਹਾਲਤ ਵੇਖ ਸੌਰੀ ਕਹਿੰਦੀ ਚੁੱਪ ਹੋ ਗਈ। ਉਹ ਗੱਲ ਯਾਦ ਆਉਂਦਿਆਂ ਹੁਣ ਫਿਰ ਮੈਨੂੰ ਉਵੇਂ ਮਹਿਸੂਸ ਹੋਣ ਲੱਗਿਆ। ਮੇਰੇ ਸਿਰ ਵਿੱਚ ਕੀੜੇ ਗੈਂਗਣ ਲੱਗੇ ਹਨ, ਕੰਨਾਂ ਵਿੱਚ ਚੰਗਿਆੜੇ ਨਿਕਲ ਰਹੇ ਹਨ। ਮੈਂ ਹਾਬੜਿਆਂ ਵਾਂਗ ਬੋਤਲ ਚੁੱਕੀ ਹੈ ਤੇ ਇੱਕ ਵੱਡਾ ਪੈਗ ਬਿਨਾਂ ਪਾਣੀ ਤੋਂ ਹੀ ਪੀ ਗਿਆ ਹਾਂ, ਜਿਵੇਂ ਅੰਦਰ ਮੱਚਦੇ ਇਸ ਭਾਂਬੜ ਨੂੰ ਛੇਤੀ ਬੁਝਾ ਲੈਣਾ ਚਾਹੁੰਦਾ ਹੋਵਾਂ। ਮੈਂ ਤਾਂ ਅਜਿਹੀਆਂ ਗੱਲਾਂ ਤੋਂ ਡਿਸਟਰਬ ਹੋ ਜਾਂਦਾ ਸਾਂ, ਪਰ ਜਦ ਹੁਣ ਇੰਨੀ ਵੱਡੀ ਘਟਨਾ ਵਾਪਰ ਗਈ ਸੀ, ਇਹ ਮੈਂ ਕਿਵੇਂ ਸਹਾਰ ਸਕਦਾ ਸਾਂ? ਹੁਣ ਤਾਂ ਮੇਰੇ ਸਬਰਾਂ ਦੇ ਸਾਰੇ ਬੰਨ੍ਹ ਟੁੱਟ ਗਏ ਸਨ। ਮੈਂ ਪੱਕਾ ਫੈਸਲਾ ਕਰ ਲਿਆ ਸੀ ਕਿ ਬਸ ਹੁਣ ਹੋਰ ਜ਼ਹਿਰ ਨਹੀਂ ਪੀ ਸਕਦਾ। ਇਸ ਘਟਨਾ ਬਾਰੇ ਵੀ ਮੈਂ ਅਣਜਾਣ ਰਹਿਣਾ ਸੀ, ਜੇ ਮੇਰੇ ਨਾਲ ਪੜ੍ਹਦਾ ਪ੍ਰਵੀਨ ਮੈਨੂੰ ਨਾ ਦੱਸਦਾ। ਇੱਕ ਦਿਨ ਮੈਂ ਸਕੂਲੋਂ ਆਇਆ ਤਾਂ ਸ਼ਗਨ ਘਰ ਨਹੀਂ ਸੀ। ਮੈਂ ਫੋਨ ਕੀਤਾ ਤਾਂ ਇਹ ਆਪਣੀ ਮੰਮੀ ਘਰੋਂ ਬੋਲੀ ਸੀ, ਬਿਮਾਰਾਂ ਵਾਂਗ। ਕੀ ਹੋਇਆ? ਮੈਂ ਘਬਰਾ ਗਿਆ। ਕੁਛ ਨਹੀਂ, ਤਬੀਅਤ ਠੀਕ ਨਹੀਂ। ਇਸ ਦੇ ਬੋਲਾਂ ਵਿੱਚ ਦਰਦ ਸੀ। ਹੋਇਆ ਕੀ? ਮੈਂ ਫਿਰ ਦੁਹਰਾਇਆ। ਪੇਟ 'ਚ ਦਰਦ ਹੈ। ਕੋਈ ਗੋਲੀ ਲੈ ਲੈ। ਤੂੰ ਸਮਝਦਾ ਨਹੀਂ, ਅੰਦਰੋਂ ਪਾਣੀ ਜਿਹਾ ਪੈ ਰਿਹਾ। ਦਵਾਈ ਲੈ ਆਉਂਦੇ ਆ। ਨਾ, ਲਿਆਂਦੀ ਦਵਾਈ ਤਾਂ ਮੰਮੀ ਨਾਲ ਜਾ ਕੇ। ਡਾਕਟਰ ਕਹਿੰਦਾ ਦੋ ਦਿਨ ਆਰਾਮ ਕਰ ਲੈ। ਰੋਟੀ ਲਈ ਕਰਨ ਵੱਲ ਸੁਨੇਹਾ ਲਾ ਦੇ, ਉਹ ਲਾ ਦੇਣਗੇ ਰੋਟੀ ਤਾਂ। ਰੋਟੀ ਬਾਰੇ ਤਾਂ ਮੈਂ ਕਰਨ ਨੂੰ ਸੁਨੇਹਾ ਲਾ ਦਿੱਤਾ ਸੀ। ਕਰਨ ਮੇਰਾ ਵੱਡਾ ਭਰਾ।
ਮਾਂ ਤਾਂ ਮੇਰੇ ਵਿਆਹ ਤੋਂ ਪਹਿਲਾਂ ਹੀ ਗੁਜ਼ਰ ਗਈ ਸੀ। ਅੱਡ ਹੋਣ ਵੇਲੇ ਬਾਪੂ ਸਾਡੇ ਨਾਲ ਰਹਿਣਾ ਚਾਹੁੰਦਾ ਸੀ, ਪਰ ਸ਼ਗਨ ਨੇ ਕਲੇਸ਼ ਖੜ੍ਹਾ ਕਰ ਲਿਆ। ਉਹ ਵਿਚਾਰਾ ਵੱਡੇ ਦੇ ਘਰ ਜਾ ਬੈਠਿਆ। ਚੰਗੀ ਭਲੀ ਨੂੰ ਛੱਡ ਕੇ ਗਿਆ ਸਾਂ। ਇਹ ਅਚਾਨਕ ਕੀ ਹੋ ਗਿਆ? ਮੇਰੀ ਕੁਝ ਸਮਝ ਨਹੀਂ ਲੱਗ ਰਿਹਾ ਸੀ। ਇਹਨਾਂ ਸੋਚਾਂ ਵਿੱਚ ਡੁੱਬਿਆ ਮੈਂ ਰਸੋਈ ਵਿੱਚ ਚਾਹ ਬਣਾਉਣ ਲੱਗ ਪਿਆ। ਮੇਰੇ ਫੋਨ ਦੀ ਘੰਟੀ ਵੱਜੀ। ਮੈਂ ਮੋਬਾਈਲ ਚੁੱਕ ਕੇ ਸਕਰੀਨ ਵੱਲ ਨਜ਼ਰ ਮਾਰੀ। ਸ਼ਹਿਰੋਂ ਮੇਰੇ ਦੋਸਤ ਪ੍ਰਵੀਨ ਦਾ ਫੋਨ ਸੀ। ਹਾਂ ਬਾਈ, ਕਿਵੇਂ ਯਾਦ ਕੀਤਾ? ਇੱਕ ਗੱਲ ਦੱਸਣੀ ਆ। ਉਸਦੀ ਆਵਾਜ਼ ਓਪਰੀ ਜਿਹੀ ਲੱਗੀ। ਹਾਂ ਦੱਸ। ਕੋਲ ਕੋਈ ਹੈ ਤਾਂ ਨਹੀਂ? ਉਸਨੇ ਹੌਲੀ ਜਿਹੀ ਪੁੱਛਿਆ। ਨਾ, ਮੈਂ ਇਕੱਲਾ ਹੀ ਹਾਂ, ਬੋਲ। ਬਾਈ, ਅੱਜ ਮੈਂ ਹੰਜਰਾ ਸ਼ੋਰੂਮ ਵਾਲਿਆਂ ਦੇ ਖੜ੍ਹਾ ਸੀ। ਸ਼ਗਨ ਬੌਬੀ ਦੇ ਪਿੱਛੇ ਬੈਠੀ ਗੁਰੂ ਨਾਨਕ ਨਰਸਿੰਗ ਹੋਮ ਵਾਲਿਆਂ ਦੇ ਜਾਂਦੀ ਵੇਖੀ ਸੀ। ਪ੍ਰਵੀਨ ਦੀ ਗੱਲ ਸੁਣਦਿਆਂ ਮੇਰੇ ਪੈਰਾਂ ਹੇਠੋਂ ਧਰਤੀ ਨਿਕਲ ਗਈ। ਇਹ ਹਜੇ ਵੀ? ਹੁਣ ਤਾਂ ਕੋਈ ਦੁਵਿਧਾ ਰਹੀ ਨਹੀਂ ਸੀ। ਪੱਕਾ ਅਬੋਰਸ਼ਨ ਕਰਵਾਇਆ ਹੋਣਾ। ਕੀ ਬੱਚਾ? ਬੌਬੀ? ਸਾਰਾ ਘਰ ਭੁਚਾਲ ਵਾਂਗ ਡੋਲਦਾ ਜਾਪ ਰਿਹਾ ਸੀ। ਪਤਾ ਨਹੀਂ ਮੈਂ ਪ੍ਰਵੀਨ ਨਾਲ ਹੋਰ ਕੋਈ ਗੱਲ ਕਰ ਸਕਿਆ ਸਾਂ ਜਾਂ ਨਹੀਂ। ਚਾਹ ਤਾਂ ਕਿਹੜੀ ਪੀਣੀ ਸੀ। ਮੈਂ ਬੋਤਲ ਚੁੱਕ ਕੇ ਮੂੰਹ ਨੂੰ ਲਾ ਲਈ। ਉਸ ਦਾ ਵੀ ਨਸ਼ਾ ਨਹੀਂ ਹੋ ਰਿਹਾ ਸੀ, ਜਿਵੇਂ ਸ਼ਰਾਬ ਨਹੀਂ ਪਾਣੀ ਪੀ ਰਿਹਾ ਹੋਵਾਂ। ਵਾਰ-ਵਾਰ ਸ਼ਗਨ ਤੇ ਬੌਬੀ ਦੇ ਸੰਬੰਧਾਂ ਦੀ ਗੱਲ ਯਾਦ ਆਉਂਦੀ ਤਾਂ ਇੰਜ ਮਹਿਸੂਸ ਹੁੰਦਾ ਜਿਵੇਂ ਕਿਸੇ ਨੇ ਸਵਾਦੀ ਖਾਣਾ ਖਾਣ ਤੋਂ ਬਾਅਦ ਕੁਰਲੀ ਕਰਕੇ ਪਾਣੀ ਮੇਰੇ ਮੂੰਹ ਵਿੱਚ ਪਾ ਦਿੱਤਾ ਹੋਵੇ। ਮੈਂ ਅੰਦਰੋਂ ਇੰਨੀ ਨਫ਼ਰਤ, ਗੁੱਸੇ ਨਾਲ ਭਰ ਗਿਆ ਸਾਂ ਕਿ ਆਪਣਾ ਆਪਾ ਤੇ ਆਲਾ-ਦੁਆਲਾ ਸਭ ਕੁਝ ਤਹਿਸ-ਨਹਿਸ ਕਰ ਦੇਣਾ ਚਾਹੁੰਦਾ ਸਾਂ। ਮੈਂ ਦੋ ਦਿਨ ਨਾ ਸ਼ਗਨ ਦਾ ਫੋਨ ਚੁੱਕਿਆ ਨਾ ਕੀਤਾ, ਬਸ ਸ਼ਰਾਬ ਹੀ ਪੀਂਦਾ ਰਿਹਾ। ਮੇਰੇ ਅੰਦਰ ਬਰੂਦ ਹੀ ਬਰੂਦ ਭਰ ਗਿਆ ਸੀ। ਮੈਂ ਫੈਸਲਾ ਕਰ ਲਿਆ ਸੀ, ਅੰਤਮ ਫੈਸਲਾ। ਇਸ ਫੈਸਲੇ ਤੋਂ ਹੇਠ ਮੇਰੇ ਕਾਲਜੇ ਠੰਡ ਨਹੀਂ ਪੈਣੀ ਸੀ। ਤਿੰਨ ਦਿਨਾਂ ਬਾਅਦ ਅੱਜ ਸਵੇਰੇ ਸ਼ਗਨ ਆ ਗਈ। ਬੇਟੇ ਨੂੰ ਨਾਨਕੇ ਹੀ ਛੱਡ ਆਈ ਸੀ। ਡਰਦਿਆਂ ਡਰਦਿਆਂ ਉਸਨੇ ਪੁੱਛਿਆ ਵੀ ਕੀ ਹੋ ਗਿਆ ਤੈਨੂੰ? ਪਰ ਮੈਂ ਕੋਈ ਜਵਾਬ ਨਹੀਂ ਦਿੱਤਾ। ਜੀ ਤਾਂ ਕਰਦਾ ਸੀ ਉਸਨੂੰ ਆਉਂਦਿਆਂ ਹੀ ਪਾਰ ਬੁਲਾ ਦੇਵਾਂ, ਪਰ ਹੁਣ ਮੈਂ ਹਰਖ 'ਚ ਆ ਕੇ ਕੱਚਾ ਕੰਮ ਨਹੀਂ ਕਰਨਾ ਚਾਹੁੰਦਾ ਸੀ। ਮੈਂ ਸ਼ਾਮ ਹੋਣ ਦੀ ਉਡੀਕ ਕਰਨ ਲੱਗ ਪਿਆ ਸਾਂ। ਅੱਜ ਦਾ ਦਿਨ ਮੇਰੇ ਲਈ ਪਹਾੜ ਜਿੱਡਾ ਹੋ ਗਿਆ ਸੀ। ਇੱਕ ਇੱਕ ਮਿੰਟ ਸਾਲ ਜਿੰਨਾ ਲੰਮਾ ਲੱਗ ਰਿਹਾ ਸੀ। ਸਾਰਾ ਦਿਨ ਕੀੜੀ ਦੀ ਚਾਲ ਚੱਲਦਾ ਮਸਾਂ ਬੀਤਿਆ। ਸ਼ਾਮ ਨੂੰ ਉਹ ਰੋਟੀ ਟੁੱਕ ਕਰਨ ਲੱਗ ਪਈ। ਉਸ ਨੂੰ ਤੁਰੀ ਫਿਰਦੀ ਵੇਖਦਿਆਂ ਮੇਰੀ ਹਿੱਕ ਤੇ ਸੱਪ ਲੜ ਰਹੇ ਸਨ। ਅੰਦਰ ਨਫ਼ਰਤ ਦਾ ਭਾਂਬੜ ਮੱਚ ਰਿਹਾ ਸੀ। ਰੋਟੀ ਬਣਾ ਕੇ ਉਹ ਥਾਲ 'ਚ ਪਾ ਕੇ ਲੈ ਆਈ। ਲਓ ਰੋਟੀ ਖਾ ਲਓ। ਉਸਨੇ ਥਾਲ ਮੇਰੇ ਅੱਗੇ ਕਰ ਦਿੱਤਾ ਸੀ। ਪਰਾਂ ਲੈ ਜਾ ਪੈ। ਕੋਲ ਖੜ੍ਹੀ ਸ਼ਗਨ ਵਿੱਚੋਂ ਮੈਨੂੰ ਉਸ ਬਾਣੀਏ ਦੀ ਮੁਸ਼ਕ ਆਈ। ਮੈਂ ਥਾਲ ਪਰਾਂ ਵਗਾ ਮਾਰਿਆ। ਉਹ ਭਾਂਡੇ ਚੁੱਕ ਕੇ ਵਾਪਸ ਚਲੀ ਗਈ। ਮੈਂ ਫਿਰ ਸ਼ਰਾਬ ਪੀਣ ਬੈਠ ਗਿਆ। ਰਾਤ ਟਿਕ ਗਈ ਸੀ। ਸਾਰਾ ਪਿੰਡ ਘੂਕ ਸੌਂ ਗਿਆ ਸੀ। ਕਦੇ-ਕਦੇ ਕਿਸੇ ਅਵਾਰਾ ਕੁੱਤੇ ਦੇ ਭੌਂਕਣ ਦੀ ਆਵਾਜ਼ ਟਿਕੀ ਰਾਤ 'ਚ ਦੂਰ ਤੱਕ ਸੁਣਾਈ ਦੇ ਜਾਂਦੀ। ਅਸਮਾਨ 'ਚ ਬੱਦਲਵਾਈ ਹੋਣ ਲੱਗ ਪਈ ਸੀ। ਹੌਲੀ-ਹੌਲੀ ਸਾਰੇ ਤਾਰਿਆਂ ਨੇ ਕਾਲੇ ਬੱਦਲਾਂ ਦੀ ਬੁੱਕਲ ਮਾਰ ਲਈ ਸੀ। ਸ਼ਗਨ ਵੀ ਕਦੋਂ ਦੀ ਚੁਬਾਰੇ ਚੜ੍ਹ ਕੇ ਬੇਫਿਕਰ ਹੋ ਜਾ ਸੁੱਤੀ। ਉਸ ਦੀ ਇਹ ਬੇਫਿਕਰੀ ਮੇਰੇ ਅੰਦਰ ਮੱਚਦੀ ਅੱਗ ਤੇ ਹੋਰ ਤੇਲ ਪਾ ਰਹੀ ਸੀ। ਹੁਣ ਉਸ ਦੀ ਜਾਗ ਸਦਾ ਲਈ। ਮੈਂ ਚੁਬਾਰੇ 'ਚ ਖੜ੍ਹਾ ਉਸੇ ਪੇਂਟਿੰਗ ਵੱਲ ਵੇਖ ਰਿਹਾ ਹਾਂ।
ਜੋੜੇ ਦੇ ਹੱਥਾਂ ਵਿੱਚ ਫੜੇ ਭਾਂਡੇ 'ਚੋਂ ਡਿੱਗ ਰਹੀ ਪਾਣੀ ਦੀ ਧਾਰ ਜਾਪਦਾ ਜਿਵੇਂ ਲਹੂ ਹੋਵੇ। ਜੋੜੇ ਦੀ ਤਸਵੀਰ ਵੀ ਸ਼ਗਨ ਤੇ ਬੌਬੀ ਦੇ ਚਿਹਰੇ ਵਿੱਚ ਬਦਲ ਗਈ ਹੈ। ਮੈਨੂੰ ਜਾਪਿਆ ਜਿਵੇਂ ਉਹਨਾਂ ਦੇ ਹੱਥਾਂ ਵਿੱਚ ਭਾਂਡਾ ਨਹੀਂ, ਸਗੋਂ ਮੈਂ ਹੋਵਾਂ ਤੇ ਉਹ ਦੋਵੇਂ ਮੈਨੂੰ ਆਪਣੇ ਹੱਥਾਂ ਵਿੱਚ ਘੁੱਟ ਕੇ ਮੇਰੀ ਰੱਤ ਪਾਪ ਦੇ ਬੂਟੇ ਵਿੱਚ ਨਿਚੋੜ ਰਹੇ ਹੋਣ। ਮੇਰੇ ਅੰਦਰ ਨਫ਼ਰਤ ਭਰ ਜਾਂਦੀ ਹੈ। ਮੈਂ ਪੇਂਟਿੰਗ ਤੋਂ ਨਜ਼ਰ ਹਟਾਉਂਦਾ ਸ਼ਗਨ ਵੱਲ ਧਿਆਨ ਮੋੜਦਾ ਹਾਂ। ਉਹ ਬੈੱਡ ਉੱਪਰ ਉਵੇਂ ਹੀ ਪਈ ਹੈ। ਉਸ ਦੇ ਕੋਲ ਸਿਰਹਾਣਾ ਪਿਆ। ਸਿਰਹਾਣੇ ਦੀ ਥਾਂ ਮੈਨੂੰ ਬੌਬੀ ਪਿਆ ਦਿਸ ਰਿਹਾ। ਮੇਰੇ ਅੰਦਰ ਫਿਰ ਅੱਗ ਦੀ ਲਾਟ ਉੱਠ ਖੜ੍ਹੀ ਹੈ। ਰੋਹ ਅੰਗ ਅੰਗ ਵਿੱਚ ਜ਼ਹਿਰ ਵਾਂਗ ਫੈਲ ਗਿਆ। ਮੈਂ ਉਸ ਉੱਪਰ ਝਪਟ ਪਿਆ ਹਾਂ। ਸਾਰੇ ਕੱਪੜੇ ਉਤਾਰ ਕੇ ਪਰ੍ਹਾਂ ਵਗਾਹ ਮਾਰੇ ਹਨ। ਉਸ ਦੇ ਚਿਹਰੇ, ਛਾਤੀਆਂ, ਪੱਟਾਂ ਉੱਪਰ ਦੰਦੀਆਂ ਵੱਢਣ ਲੱਗਾ ਹਾਂ। ਉਸ ਵਿੱਚੋਂ ਲਹੂ ਨਹੀਂ ਸਿੰਮਿਆ, ਪਰ ਮੇਰੀਆਂ ਅੱਖਾਂ ਵਿੱਚੋਂ ਹੰਝੂ ਸਿੰਮ ਆਏ ਹਨ। ਮੇਰੇ ਗਲੇ 'ਚੋਂ ਨਫ਼ਰਤ, ਦੁੱਖ ਤੇ ਪਛਤਾਵੇ ਦੀ ਰਲੀ ਅਜੀਬ ਜਿਹੀ ਆਵਾਜ਼ ਆ ਰਹੀ ਹੈ। ਉਹ ਹਿੱਲੀ ਨਹੀਂ, ਮਿੱਟੀ ਦੀ ਢੇਰੀ ਵਾਂਗ ਪਈ ਹੈ। ਅਚਾਨਕ ਮੇਰੀ ਸੁਰਤ ਪਰਤਦੀ ਹੈ। ਮੈਂ ਆਪਣੇ ਆਪ ਵਿੱਚ ਆਉਂਦਾ ਹਾਂ। ਮੈਂ ਤਾਂ ਇਸ ਨੂੰ ਰਾਤ ਹੀ ਗਲਾ ਦਬਾ ਕੇ ਮਾਰ ਦਿੱਤਾ ਸੀ। ਉਸ ਦੇ ਮਰੀ ਹੋਣ ਦਾ ਯਾਦ ਕਰਕੇ ਮੈਂ ਉਸ ਤੋਂ ਕਾਹਲੀ ਨਾਲ ਪਿੱਛੇ ਹਟ ਜਾਂਦਾ ਹਾਂ, ਜਿਵੇਂ ਉਸ ਦੀ ਲਾਸ਼ ਵਿੱਚੋਂ ਹੁਣੇ-ਹੁਣੇ ਮੁਸ਼ਕ ਮਾਰਨ ਲੱਗ ਪਿਆ ਹੋਵੇ। ਮੈਂ ਚੁਬਾਰੇ ਤੋਂ ਬਾਹਰ ਆਉਂਦਾ ਹਾਂ। ਲੋਈ ਪਾਟਣ ਲੱਗ ਪਈ ਹੈ। ਹਨੇਰਾ ਉਡਾਰੀ ਮਾਰਨ ਲੱਗਿਆ। ਮੈਂ ਥਾਣੇ ਜਾਣ ਲਈ ਪੌੜੀਆਂ ਵੱਲ ਤੁਰ ਪੈਂਦਾ ਹਾਂ। ਮੇਰੀ ਚਾਲ ਜੰਗ ਜਿੱਤ ਕੇ ਆਏ ਫੌਜੀ ਵਾਂਗ ਹੈ, ਅਡੋਲ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਤੁਹਾਨੂੰ ਕੀ ਲੱਗਦਾ ਹੈ ਕਿ ਉਸਨੇ ਸ਼ਗਨ ਨੂੰ ਮਾਰ ਕੇ ਸਹੀ ਕੀਤਾ? ਆਪਣੇ ਵਿਚਾਰ ਜ਼ਰੂਰ ਦੱਸਿਓ। ਚੰਗੀ ਲੱਗੇ ਵੀਡੀਓ ਲਾਈਕ ਕਰਕੇ ਸ਼ੇਅਰ ਕਰਿਓ ਵੀਡੀਓ ਨੂੰ। ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਇਸੇ ਤਰ੍ਹਾਂ ਦੀਆਂ ਕਹਾਣੀਆਂ ਦੇ ਲਈ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਕੱਲ੍ਹ ਫਿਰ ਮਿਲਦੇ ਹਾਂ ਕਿਸੇ ਵੱਖਰੀ ਕਹਾਣੀ ਦੇ ਨਾਲ। ਸ਼ੁਕਰੀਆ।